ਮਹਾਰਾਜ ਸਾਹਿਬ ਜੀ ਤਿੰਨ ਬੇਟੀਆਂ ਨੇ ਚੁੱਲ ਵਿਖੇ ਪਾਤਸ਼ਾਹ ਦਾ ਨਗਾਰਾ ਤੇ ਨਾਲ ਬਾਅਦ ਸਹਾਏ ਮਹਾਰਾਜ ਸਾਹਿਬ ਦਾ ਪੰਜ ਸੌ ਪਚਵੰਜਵਾਂ ਅਵਤਾਰ ਦਿਹਾੜਾ ਆ ਇਸ ਵੇਲੇ ਮੈਦਾਨ ਦੇ ਵਿੱਚ ਫ੍ਰਿਜ਼ਨੋ ਦੀ ਧਰਤੀ ਤੋਂ ਸੋ ਨੌਜਵਾਨ ਚੜ੍ਹਦੀ ਕਲਾ ਵਾਲਾ ਤਿਆਰ ਬਰ ਤਿਆਰ ਉਹ ਇਸ ਵੇਲੇ ਸੋ ਖਾਲਸਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਛੇਵੇਂ ਜਾਮੇ ਦੇ ਵਿੱਚ ਇਹ ਦਾਤ ਬਖਸ਼ਿਸ਼ ਕੀਤੀ ਦਇਆ ਸਿੰਘ ਦਇਆ ਸਿੰਘ ਮੈਦਾਨ ਭਾਈ ਇਕਬਾਲ ਸਿੰਘ ਬੀਬੀ ਜਸਵੰਤ ਕੌਰ ਦਾ ਸੁਪੁੱਤਰ ਲੈ ਕੇ ਸ੍ਰੀ ਸਾਹਿਬ। ਖਾਲਸਾ ਜੀ ਬਹੁਤ ਦੁਨੀਆ ਦੇ ਮਾਲਕਾ ਤੂੰ ਵੱਖਰਾ ਧਰਮ ਚਲਾ ਦਿੱਤਾ, ਪਰ ਪਾਣੀ ਵਿੱਚ ਗੁਰਬਾਣੀ ਦਾ ਰਸ ਤੂੰ ਉਸ ਨੂੰ ਅੰਮ੍ਰਿਤ ਬਣਾ ਦਿੱਤਾ। ਕੰਬਦੇ ਪਏ ਸੀ ਲੋਕ ਚਿੜੀਆਂ ਵਾਂਗ ਅੰਮ੍ਰਿਤ ਛਕਾ ਕੇ ਸ਼ੇਰ ਬਣਾ ਦਿੱਤਾ। ਇੱਥੇ ਇੱਕ ਨਹੀਂ ਕੋਈ ਬਾਹਰ ਦਾ ਕਿਸੇ ਦੀ ਖਾਤਰ ਤੂੰ ਸਾਰਾ ਸਰਬੰਸ ਹੀ ਕੌਮ ਦੇ ਲੇਖੇ ਲਾ ਦਿੱਤਾ। ਵਾਹ ਉਹ ਦੁਨੀਆ ਦੇ ਮਾਲਕਾ ਤੂੰ ਵੱਖਰਾ ਧਰਮ ਚਲਾ ਦਿੱਤਾ। ਚੱਕ ਦੇ ਕੰਮ ਨੂੰ। ਭਾਈ ਅੰਮ੍ਰਿਤਪਾਲ ਸਿੰਘ ਆ ਗਿਆ ਲੈ ਕੇ। ਉਹ ਕਹਿੰਦੇ ਪੰਜ ਸੌ ਚੱਲ ਆਹ ਭਾਈ ਮਨਦੀਪ ਸਿੰਘ ਜੀ, ਇਹ ਗੁਰੂ ਕੇ ਵਜ਼ੀਰ ਆ, ਇਹ ਗੁਰੂ ਕੇ ਵਜ਼ੀਰ ਉਹ ਵੀ ਤਿਆਰ ਬਰ ਤਿਆਰ ਚੱਕ ਦੇ ਕੰਮ ਨੂੰ। ਤੇਜਪਾਲ ਸਿੰਘ ਤੋਤਾ ਆ ਗਿਆ। ਹਾਂ ਉਧਰ ਗਿਆਨੀ ਹਰਵਿੰਦਰ ਸਿੰਘ ਜੀ ਪੰਜਾਂ ਸਿੰਘਾਂ ਦੇ ਲੱਗੇ ਆ, ਉਹਨਾਂ ਦੇ ਕੋਲ ਗੁਰਬਾਣੀ ਦੀ ਸੰਥਿਆ ਕਰਦਾ। ਜਿਨ ਪਿਆ ਅਦਬ ਨਾ ਬਾਣੀ ਧਾਰਾ ਜਾਨੋ ਸੋ ਸਿੱਖ ਨਾਹੀ ਹਮਾਰਾ। ਉਧਰ ਰਣਜੀਤ ਨਗਾਰਾ ਦਾ ਸਟਾਲ ਲੱਗਾ। ਪੰਜਾਬ ਪਾਕਿਸਤਾਨ ਦੇ ਵਿੱਚ ਦੋ ਸਥਾਨ ਖੰਡਰ ਬਣਦੇ ਜਾ ਰਹੇ ਆ। ਧੰਨ ਮਾਤਾ ਸਾਹਿਬ ਦੇਵਾ ਕੌਰ ਜੀ ਦਾ ਜਨਮ। ਸਤਿਕਾਰਯੋਗ ਭਾਈ ਜਸਪ੍ਰੀਤ ਸਿੰਘ ਜੀ, ਹਾਂ ਆਮੋ ਸਾਹਮਣੇ ਲੈ ਕੇ ਫਤਿਹਨਾਮਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਬਾਬਾ ਜੀ ਬੋਲੇ ਸੋ ਨਿਹਾਲ, ਬੋਲੇ ਸੋ ਬੋਲੇ ਸੋ ਨਿਹਾਲ, ਬੋਲੇ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। और सूरमा की तीन कौमें बैठी थी, और सूरमा की तीन कौमें बैठी थी। एक कहने लगी लड़ हटे, दूसरी कहने लगी मर हटे, तीसरी कहने लगी ना लड़ के हटे ना मर के हटे। तभी तो गुरु गोबिंद सिंह भगवान क्या और इन पुत्र के शीश पर वार दिए सुत चार, चार हुए तो क्या हुआ, जीवत कई हजार, वो चार हुए तो क्या हुआ, जीवत कई हजार। बोले सो निहाल।
ਗਿਆਨੀ ਗੁਰਸਾਹਿਬ ਸਿੰਘ ਜੀ, ਪਤਾ ਲੱਗਾ ਵੀ ਕਹਿੰਦੇ ਸਿੰਘ ਸਾਹਿਬ ਜੀ ਆ ਟਿਕਟ ਡਿਲੇ ਹੋ ਗਈ ਆ, ਉਸੇ ਵੇਲੇ ਇੰਡੀਆਨਾ ਤੋਂ ਗਿਆਨੀ ਗੁਰਸਾਹਿਬ ਸਿੰਘ ਜੀ ਆ ਗਏ ਕਥਾ ਕਰਨ ਵਾਸਤੇ। ਨਾਲ ਸਭਰਈਆ ਸਾਹਿਬ, ਇਹ ਮਹਿਤੇ ਦੀ ਜੋੜੀ ਆ, ਇਹ ਚੌਂਕ ਮਹਿਤੇ ਦੀ ਜੋੜੀ ਆ। ਆਹ ਆਮੋ ਸਾਹਮਣੇ ਲੈ ਕੇ ਫਤਿਹਨਾਮਾ, ਕਹਿੰਦਾ ਡੈਡੀ ਮੈਦਾਨ ਚ ਆ, ਇੱਧਰ ਆ, ਕਹਿੰਦਾ ਪਾਪਾ ਇੱਧਰ ਆ। ਇਹ ਗੇਮ ਪਿਓ ਪੁੱਤ ਦੀ ਆ, ਇਹ ਗੇਮ ਫਾਦਰ ਤੇ ਸਨ ਦੀ ਆ। ਆਮੋ ਸਾਹਮਣੇ ਸਤਿ ਸ੍ਰੀ ਅਕਾਲ। ਉਧਰ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਓਹ ਹੋ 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 ਸਭਰਈਆ, ਓਏ ਚੱਲ ਚੱਲ ਚੱਲ, ਓਹ ਹੋ, ਬੰਬਾ ਸਾਹਿਬ ਮੈਦਾਨ ਚ ਆ ਗਿਆ। ਬੰਬਾ ਕਹਿੰਦਾ ਤੈਨੂੰ ਮੈਂ ਦੱਸਦਾ, ਚੱਲ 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 ਚੱਲ। ਹਾਂ ਹਾਂ, ਇਸ ਵੇਲੇ ਆਮੋ ਸਾਹਮਣੇ ਬਲਜੀਤ ਸਿੰਘ ਜੀ ਬੰਬਾ ਸਾਹਿਬ, ਇਹਨਾਂ ਦਾ ਭੁਲੇਖਾ ਪੈਂਦਾ ਮਹਾਂਪੁਰਸ਼ਾਂ ਦਾ, ਕਈਆਂ ਦਾ ਭੁਲੇਖਾ ਪੈਂਦਾ ਇਹਨਾਂ ਦਾ। ਤੇ ਚੱਲਦੇ ਖਿੱਚਲੇ ਕੰਮ ਨੂੰ, ਬੋਲੇ ਸੋ ਨਿਹਾਲ। ਚੱਲ ਚੱਲ ਬਾਬਾ ਜੀ, ਹਾਂਜੀ ਆਓ, ਚੱਲ ਵੀ ਚੱਲ, ਢਾਲ ਲੈ ਦੂਜੇ ਪਾਸੇ ਚੜ੍ਹਦੇ ਨੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਇਹ ਸ਼ਸਤਰ ਢਾਲਾਂ ਲੈ ਕੇ, ਢਾਲਾਂ ਢਾਲਾਂ ਲੈ ਕੇ ਨਾਲ ਖਾਲਸਾ ਜੀ ਜਿਹੜੇ ਆ ਰਹੇ ਆ, ਉਹ ਕੀੜੇ ਵੱਜ ਰਹੇ ਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ। ਤੇ ਸਾਧ ਸੰਗਤ ਜੀ, ਹੁਣ ਇੱਥੇ ਬੇਨਤੀ ਆ, ਹੁਣ ਅਰਦਾਸ ਹੋਵੇਗੀ ਸੱਚੇ ਪਾਤਸ਼ਾਹ ਦਾ ਸਵਾਰਾ ਤੇ ਨਾਲ ਬਾਅਦ ਅਖਾੜਾ ਜਿਹੜਾ ਕੰਟੀਨਿਊ ਚੱਲਣਾ ਆ। ਸੋ ਬੇਨਤੀ ਆ, ਆਪਾਂ ਇਸ ਗੇਮ ਤੋਂ ਬਾਅਦ ਫਤਿਹ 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 ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ।
ਜਾਏ ਬਾਹੈ ਮੇਰਾ ਸਤਿਗੁਰ ਸੋ ਥਾਨ ਸੋ ਥਾਨ ਸੁਹਾਵਾ, ਸੋ ਥਾਨ ਸੁਹਾਵਾ।
ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਬੋਲੇ ਸੋ ਨਿਹਾਲ।
ਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨੂੰ ਭਾਵ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਇੱਧਰ ਵੀ ਕਰੋ ਤੁਸੀਂ, ਆਪਣੇ ਵੱਲ ਵੀ ਕਰੋ ਨਾਲ ਆਇਆ ਪੂਰਾ। ਧੰਨਵਾਦ ਬਾਬਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ, ਨਿਹਾਲੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਭਾਵ। ਜੈਕਾਰੇ ਜਾਵੇ, ਨਿਹਾਲੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨੂੰ ਭਾਵੇ, ਨਿਹਾਲੋ ਜਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।